ਮੇਰਾ ਨਾਮ ਸਿਮਰਨ ਹੈ। ਅੱਜ ਜਦੋਂ ਮੈਂ ਆਪਣੀ ਜ਼ਿੰਦਗੀ ਦੇ ਪੰਨੇ ਪਲਟਦੀ ਹਾਂ, ਤਾਂ ਲੱਗਦਾ ਹੈ ਜਿਵੇਂ ਹਰ ਪੰਨਾ ਕਿਸੇ ਵੱਖਰੀ ਕਿਤਾਬ ਵਿੱਚੋਂ ਆਇਆ ਹੋਵੇ। ਕੁਝ ਪੰਨਿਆਂ 'ਤੇ ਰੰਗ-ਬਿਰੰਗੇ ਹਾਸੇ ਦੇ ਫੁੱਲ ਖਿੜੇ ਹੋਏ ਹਨ ਤੇ ਕੁਝ ਪੰਨਿਆਂ 'ਤੇ ਕਾਲੀ ਸਿਆਹੀ ਵਰਗੀਆਂ ਦਰਦ ਦੀਆਂ ਲਕੀਰਾਂ ਬਣੀਆਂ ਹੋਈਆਂ ਹਨ। ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਇਹੀ ਰਹੀ ਹੈ ਕਿ ਮੈਂ ਆਪਣੀ ਮਾਂ ਦਾ ਚਿਹਰਾ ਕਦੇ ਪਹਿਚਾਣ ਨਾ ਸਕੀ। ਮੈਂ ਸਿਰਫ਼ 3 ਸਾਲ ਦੀ ਹੀ ਸੀ ਜਦੋਂ ਮਾਂ ਸਾਨੂੰ ਛੱਡ ਕੇ ਚਲੀ ਗਈ। ਉਸ ਉਮਰ ਵਿੱਚ ਬੱਚਾ ਇੰਨਾ ਵੀ ਨਹੀਂ ਜਾਣਦਾ ਕਿ ਮਾਂ ਦਾ ਜਾਣਾ ਕਿਹੋ ਜਿਹੀ ਡੂੰਘੀ ਸੱਟ ਵਰਗਾ ਹੁੰਦਾ ਹੈ। ਪਰ ਜਿਵੇਂ-ਜਿਵੇਂ ਮੈਂ ਵੱਡੀ ਹੋਈ, ਮੈਨੂੰ ਸਮਝ ਆਉਣ ਲੱਗਾ ਕਿ ਮੇਰੀ ਜ਼ਿੰਦਗੀ ਵਿੱਚ ਮਾਂ ਦਾ ਹੋਣਾ ਕਿੰਨਾ ਜ਼ਰੂਰੀ ਸੀ। ਪਰ ਇਹ ਵੀ ਸੱਚ ਹੈ ਕਿ ਪਿਤਾ ਜੀ ਨੇ ਕਦੇ ਮੈਨੂੰ ਅਧੂਰਾ ਅਹਿਸਾਸ ਨਹੀਂ ਹੋਣ ਦਿੱਤਾ। ਉਹ ਮੇਰੇ ਲਈ ਪਿਤਾ ਵੀ ਹਨ ਅਤੇ ਮਾਂ ਵੀ। ਮੇਰੀ ਹਰ ਸਵੇਰ ਉਹਨਾਂ ਦੀ ਮੁਸਕਰਾਹਟ ਨਾਲ ਸ਼ੁਰੂ ਹੁੰਦੀ ਹੈ ਅਤੇ ਹਰ ਰਾਤ ਉਹਨਾਂ ਦੀਆਂ ਕਹਾਣੀਆਂ ਨਾਲ ਖ਼ਤਮ ਹੁੰਦੀ ਸੀ। ਮੈਨੂੰ ਯਾਦ ਹੈ, ਜਦੋਂ ਮੈਂ ਪਹਿਲੀ ਵਾਰ ਸਕੂਲ ਗਈ ਸੀ, ਮੈਂ ਰੋ-ਰੋ ਕੇ ਪਿਤਾ ਜੀ ਦਾ ਹੱਥ ਨਹੀਂ ਛੱਡ ਰਹੀ ਸੀ। ਉਹਨਾਂ ਨੇ ਗੋਡਿਆਂ ਦੇ ਬਲ ਝੁਕ ਕੇ ਮੇਰੀਆਂ ਅੱਖਾਂ ਵਿੱਚ ਦੇਖਿਆ ਅਤੇ ਕਿਹਾ, "ਸਿਮਰਨ, ਜੇ ਤੂੰ ਰੋਵੇਂਗੀ ਤਾਂ ਪਾਪਾ ਵੀ ਰੋ ਪੈਣਗੇ। ਚੱਲ, ਬਹਾਦਰ ਕੁੜੀ ਬਣ।" ਉਹਨਾਂ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਉਸ ਦਿਨ ਤੋਂ ਲੈ ਕੇ ਅੱਗੇ ਤੱਕ ਮੈਨੂੰ ਹਰ ਮੁਸ਼ਕਿਲ ਵਿੱਚ ਇਹੀ ਯਾਦ ਆਉਂਦਾ ਕਿ ਮੈਂ ਉਹਨਾਂ ਦੀ ਬਹਾਦਰ ਬੇਟੀ ਹਾਂ। ਸਾਡਾ ਘਰ ਵੱਡਾ ਨਹੀਂ ਸੀ, ਪਰ ਉਸ ਵਿੱਚ ਪਿਆਰ ਬਹੁਤ ਵੱਡਾ ਸੀ। ਪਿਤਾ ਜੀ ਮੈਨੂੰ ਛੋਟੀਆਂ-ਛੋਟੀਆਂ ਖੁਸ਼ੀਆਂ ਦੇ ਕੇ ਖੁਸ਼ ਰਹਿੰਦੇ ਸਨ। ਕਦੇ ਰਾਹ ਵਿੱਚੋਂ ਚੂੜੀਆਂ ਲੈ ਆਉਂਦੇ, ਕਦੇ ਠੇਲ੍ਹੇ ਤੋਂ ਇਮਲੀ। ਤਿਉਹਾਰ 'ਤੇ ਨਵੇਂ ਕੱਪੜੇ ਦਿਵਾਉਣਾ ਉਹਨਾਂ ਲਈ ਸਭ ਤੋਂ ਵੱਡੀ ਖੁਸ਼ੀ ਸੀ। ਉਹ ਹਮੇਸ਼ਾ ਕਹਿੰਦੇ, "ਬੇਟੀ, ਮੈਂ ਤੈਨੂੰ ਪੜ੍ਹਾ-ਲਿਖਾ ਕੇ ਕਾਬਲ ਬਣਾਉਣਾ ਚਾਹੁੰਦਾ ਹਾਂ। ਮੇਰਾ ਸੁਪਨਾ ਹੈ ਕਿ ਲੋਕ ਤੈਨੂੰ ਮੇਰੇ ਨਾਮ ਨਾਲ ਨਹੀਂ, ਸਗੋਂ ਮੈਨੂੰ ਤੇਰੇ ਨਾਮ ਨਾਲ ਜਾਣਨ।" ਮੈਂ ਹੱਸ ਕੇ ਕਹਿੰਦੀ, "ਪਾਪਾ, ਇੰਨੀਆਂ ਕਿਤਾਬਾਂ ਨਾਲ ਮੈਂ ਤਾਂ ਬਿਮਾਰ ਪੈ ਜਾਵਾਂਗੀ।" ਉਹ ਵੀ ਹੱਸ ਪੈਂਦੇ, ਪਰ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਮੈਨੂੰ ਹਮੇਸ਼ਾ ਯਾਦ ਰਹਿੰਦੀ। ਰਾਤ ਨੂੰ ਛੱਤ 'ਤੇ ਬੈਠ ਕੇ ਤਾਰੇ ਗਿਣਨਾ ਸਾਡੀ ਆਦਤ ਸੀ। ਪਿਤਾ ਜੀ ਕਹਿੰਦੇ, "ਤੇਰੀ ਮਾਂ ਵੀ ਇੱਥੇ ਕਿਤੇ ਤੋਂ ਤੈਨੂੰ ਦੇਖ ਰਹੀ ਹੋਵੇਗੀ।" ਮੈਂ ਅਸਮਾਨ ਵੱਲ ਦੇਖਦੀ ਅਤੇ ਮਨ ਹੀ ਮਨ ਮਾਂ ਨਾਲ ਗੱਲਾਂ ਕਰਦੀ। ਸਾਡਾ ਰਿਸ਼ਤਾ ਦੋਸਤ ਵਰਗਾ ਸੀ। ਲੋਕ ਕਹਿੰਦੇ ਸੀ, ਕੁੜੀ ਵੱਡੀ ਹੋ ਰਹੀ ਹੈ, ਹੁਣ ਇਸ ਨੂੰ ਮਾਂ ਦੀ ਲੋੜ ਹੋਵੇਗੀ। ਪਰ ਪਿਤਾ ਜੀ ਹਮੇਸ਼ਾ ਕਹਿੰਦੇ, "ਮੈਂ ਆਪਣੀ ਬੇਟੀ ਦਾ ਪਿਤਾ ਵੀ ਹਾਂ, ਮਾਂ ਵੀ ਅਤੇ ਸਭ ਤੋਂ ਚੰਗਾ ਦੋਸਤ ਵੀ।" ਉਹ ਮੈਨੂੰ ਹਰ ਤਿਉਹਾਰ 'ਤੇ ਨਵੇਂ ਕੱਪੜੇ ਦਿਵਾਉਂਦੇ, ਮੇਰੀ ਹਰ ਜ਼ਿੱਦ ਪੂਰੀ ਕਰਦੇ। ਜਦੋਂ ਮੈਂ ਕਿਸ਼ੋਰੀ ਹੋਈ ਤਾਂ ਉਹਨਾਂ ਨੇ ਬਹੁਤ ਸਮਝਦਾਰੀ ਨਾਲ ਮੇਰਾ ਸਾਥ ਦਿੱਤਾ। ਉਹਨਾਂ ਨੇ ਕਦੀ ਮੈਨੂੰ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਕਮੀ ਹੈ। ਸਮਾਂ ਕਦੋਂ ਬੀਤ ਗਿਆ, ਪਤਾ ਹੀ ਨਹੀਂ ਚੱਲਿਆ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮੇਰੇ ਵਿਆਹ ਦੀ ਗੱਲ ਚੱਲੀ। ਜਦੋਂ ਅਰਜੁਨ ਦਾ ਰਿਸ਼ਤਾ ਆਇਆ ਆਇਆ, ਤਾਂ ਪਿਤਾ ਜੀ ਨੇ ਪਹਿਲੀ ਹੀ ਮੁਲਾਕਾਤ ਵਿੱਚ ਕਹਿ ਦਿੱਤਾ, "ਇਹੀ ਹੈ ਉਹ ਇਨਸਾਨ ਜੋ ਮੇਰੀ ਬੇਟੀ ਨੂੰ ਸਮਝੇਗਾ।" ਵਿਆਹ ਧੂਮ-ਧਾਮ ਨਾਲ ਹੋਇਆ। ਘਰ-ਆਂਗਣ ਜਗਮਗਾਉਂਦੇ ਦੀਵਿਆਂ ਨਾਲ ਸਜਾਇਆ ਗਿਆ। ਮੈਂ ਦੁਲਹਨ ਬਣੀ ਤਾਂ ਪਿਤਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਕਿਹਾ, "ਬੇਟੀ, ਤੂੰ ਭਾਵੇਂ ਪਰਾਏ ਘਰ ਜਾ ਰਹੀ ਹੈਂ, ਪਰ ਇਹ ਘਰ ਵੀ ਹਮੇਸ਼ਾ ਤੇਰਾ ਰਹੇਗਾ।" ਉਹਨਾਂ ਦੀ ਇਹ ਗੱਲ ਮੇਰੀ ਰੂਹ ਵਿੱਚ ਉਤਰ ਗਈ। ਵਿਆਹ ਤੋਂ ਬਾਅਦ ਅਰਜੁਨ ਮੇਰੇ ਲਈ ਸੁਪਨਿਆਂ ਦਾ ਰਾਜਕੁਮਾਰ ਸਾਬਤ ਹੋਇਆ। ਉਸ ਦਾ ਵਿਵਹਾਰ, ਉਸ ਦਾ ਸਾਥ, ਸਭ ਕੁਝ ਉਮੀਦਾਂ ਤੋਂ ਵੱਧ ਸੀ। ਉਹ ਮੈਨੂੰ ਨਾ ਸਿਰਫ਼ ਪਿਆਰ ਕਰਦਾ ਸੀ, ਸਗੋਂ ਮੇਰੀ ਹਰ ਛੋਟੀ-ਵੱਡੀ ਗੱਲ ਦਾ ਖ਼ਿਆਲ ਰੱਖਦਾ ਸੀ। ਜਦੋਂ ਵੀ ਮੈਂ ਪੇਕੇ ਘਰ ਜਾਂਦੀ, ਪਿਤਾ ਜੀ ਨੂੰ ਆਪਣੀ ਵਿਆਹੀ ਜ਼ਿੰਦਗੀ ਦੇ ਕਿੱਸੇ ਸੁਣਾਉਂਦੀ। "ਪਾਪਾ, ਅਰਜੁਨ ਜੀ ਮੈਨੂੰ ਚਾਹ ਬਣਾ ਕੇ ਦਿੰਦੇ ਨੇ। ਪਾਪਾ, ਉਹ ਦਫ਼ਤਰ ਤੋਂ ਮੁੜ ਕੇ ਮੇਰੀ ਤਾਰੀਫ਼ ਕਰਦੇ ਨੇ।" ਪਿਤਾ ਜੀ ਮੇਰੀਆਂ ਗੱਲਾਂ ਸੁਣ ਕੇ ਮੁਸਕਰਾਉਂਦੇ ਅਤੇ ਸੰਤੋਸ਼ ਦਾ ਸਾਹ ਲੈਂਦੇ। ਉਹ ਕਹਿੰਦੇ, "ਮੈਨੂੰ ਸਕੂਨ ਹੈ ਕਿ ਮੇਰੀ ਬੇਟੀ ਖੁਸ਼ ਹੈ।" ਉਹਨਾਂ ਦੀ ਮੁਸਕਰਾਹਟ ਹੀ ਮੇਰੀ ਦੁਨੀਆ ਸੀ। ਪਰ ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਮੇਰੇ ਵਿਆਹ ਨੂੰ ਇੱਕ ਸਾਲ ਵੀ ਪੂਰਾ ਨਹੀਂ ਹੋਇਆ ਸੀ ਕਿ ਪਿਤਾ ਜੀ ਬਿਮਾਰ ਪੈ ਗਏ। ਪਹਿਲਾਂ ਤਾਂ ਸਿਰਫ਼ ਹਲਕੀ ਖੰਘ ਅਤੇ ਕਮਜ਼ੋਰੀ ਸੀ, ਪਰ ਹੌਲੀ-ਹੌਲੀ ਬਿਮਾਰੀ ਨੇ ਉਹਨਾਂ ਨੂੰ ਜਕੜ ਲਿਆ ਸੀ। ਅਸੀਂ ਡਾਕਟਰਾਂ ਨੂੰ ਵੀ ਦਿਖਾਇਆ, ਦਵਾਈਆਂ ਵੀ ਦਿੱਤੀਆਂ, ਹਰ ਕੋਸ਼ਿਸ਼ ਕੀਤੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਹਸਪਤਾਲ ਦੇ ਬਿਸਤਰੇ 'ਤੇ ਉਹਨਾਂ ਨੇ ਮੇਰਾ ਹੱਥ ਫੜ ਕੇ ਕਿਹਾ, "ਸਿਮਰਨ, ਮੈਨੂੰ ਤੇਰੇ 'ਤੇ ਮਾਣ ਹੈ। ਤੂੰ ਮਜ਼ਬੂਤ ਹੈਂ। ਯਾਦ ਰੱਖੀਂ, ਇਹ ਸਾਰੀ ਜ਼ਮੀਨ-ਜਾਇਦਾਦ ਤੇਰੀ ਹੈ। ਮੈਂ ਨਹੀਂ ਚਾਹੁੰਦਾ ਕਿ ਕੋਈ ਤੇਰੇ 'ਤੇ ਹਕੂਮਤ ਕਰੇ।" ਉਸ ਵੇਲੇ ਮੈਂ ਉਹਨਾਂ ਦੀ ਗੱਲ ਨੂੰ ਹਲਕੇ ਜਿਹੇ ਲਿਆ। ਮੈਨੂੰ ਲੱਗਿਆ ਕਿ ਪਾਪਾ ਜਲਦੀ ਠੀਕ ਹੋ ਜਾਣਗੇ, ਪਰ ਕਿਸਮਤ ਨੇ ਮੇਰਾ ਹਾਸਾ ਖੋਹ ਲਿਆ। ਕੁਝ ਦਿਨਾਂ ਬਾਅਦ ਉਹ ਦੁਨੀਆ ਛੱਡ ਕੇ ਚਲੇ ਗਏ। ਜਿਸ ਦਿਨ ਪਿਤਾ ਜੀ ਦੇ ਸਾਹ ਰੁਕੇ, ਮੇਰੀ ਦੁਨੀਆ ਵੀ ਜਿਵੇਂ ਰੁਕ ਗਈ। ਸਫ਼ੇਦ ਚਾਦਰ ਵਿੱਚ ਲਪੇਟੇ ਆਪਣੇ ਪਿਤਾ ਨੂੰ ਦੇਖ ਕੇ ਮੇਰੇ ਅੰਦਰ ਤੂਫ਼ਾਨ ਉਮੜ ਪਿਆ। ਮੈਂ ਚੀਕਣਾ ਚਾਹੁੰਦੀ ਸੀ, ਰੋਣਾ ਚਾਹੁੰਦੀ ਸੀ, ਪਰ ਮੇਰੀ ਆਵਾਜ਼ ਗਲੇ ਵਿੱਚ ਹੀ ਅਟਕ ਗਈ। ਲੋਕ ਮੈਨੂੰ ਸੰਭਾਲਦੇ ਰਹੇ, ਪਰ ਮੈਂ ਸੁਣ ਵੀ ਨਹੀਂ ਸੀ ਸਕਦੀ। ਮੇਰੇ ਸਾਹਮਣੇ ਸਿਰਫ਼ ਇੱਕੋ ਚਿਹਰਾ ਸੀ, ਮੇਰੇ ਪਿਤਾ ਜੀ ਦਾ ਸ਼ਾਂਤ ਚਿਹਰਾ। ਅਰਜੁਨ ਨੇ ਮੈਨੂੰ ਗਲੇ ਲਗਾ ਕੇ ਕਿਹਾ, "ਤੇਰੇ ਪਾਪਾ ਕਿਤੇ ਨਹੀਂ ਗਏ, ਉਹ ਤੇਰੇ ਦਿਲ ਵਿੱਚ ਹਨ।" ਮੈਂ ਸਿਰ ਹਿਲਾਇਆ, ਪਰ ਮੇਰਾ ਦਿਲ ਜਾਣਦਾ ਸੀ ਕਿ ਹੁਣ ਮੇਰੀ ਦੁਨੀਆ ਕਦੇ ਉਹੋ ਜਿਹੀ ਨਹੀਂ ਰਹੇਗੀ। ਰਸਮਾਂ ਪੂਰੀਆਂ ਹੋਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਚੱਲ ਗਏ। ਘਰ ਸੁੰਨਾ ਪੈ ਗਿਆ। ਪਿਤਾ ਜੀ ਦਾ ਕਮਰਾ ਬੰਦ ਕਰ ਦਿੱਤਾ ਗਿਆ। ਮੈਂ ਕਈ ਵਾਰ ਉਸ ਕਮਰੇ ਦੇ ਦਰਵਾਜ਼ੇ ਅੱਗੇ ਖੜ੍ਹੀ ਹੋ ਜਾਂਦੀ, ਜਿਵੇਂ ਉਮੀਦ ਕਰਦੀ ਕਿ ਅੰਦਰੋਂ ਪਿਤਾ ਜੀ ਬਾਹਰ ਆਉਣਗੇ, ਪਰ ਦਰਵਾਜ਼ੇ ਦੇ ਪਿੱਛੇ ਸਿਰਫ਼ ਖ਼ਾਮੋਸ਼ੀ ਸੀ। ਉਹਨਾਂ ਦੀਆਂ ਦਿੱਤੀਆਂ ਫਾਈਲਾਂ, ਜ਼ਮੀਨ-ਜਾਇਦਾਦ ਦੇ ਕਾਗਜ਼ ਸਭ ਅਲਮਾਰੀ ਵਿੱਚ ਰੱਖੇ ਸੀ। ਜਦੋਂ ਮੈਂ ਉਹਨਾਂ ਨੂੰ ਦੇਖਦੀ, ਉਹਨਾਂ ਦੀ ਆਵਾਜ਼ ਕੰਨਾਂ ਵਿੱਚ ਗੂੰਜਦੀ, "ਬੇਟੀ, ਇਹ ਸਭ ਤੇਰੇ ਲਈ ਹੈ।
ਲਈ ਹੈ, ਤੂੰ ਕਦੇ ਕਿਸੇ ਦੇ ਅੱਗੇ ਨਹੀਂ ਝੁਕੇਂਗੀ। ਬਾਹਰੀ ਦੁਨੀਆ ਨੂੰ ਲੱਗਦਾ ਸੀ ਕਿ ਮੈਂ ਸੰਭਲ ਗਈ ਹਾਂ। ਲੋਕ ਕਹਿੰਦੇ, "ਦੇਖੋ ਸਿਮਰਨ ਕਿੰਨੀ ਮਜ਼ਬੂਤ ਹੈ।" ਪਰ ਅੰਦਰੋਂ ਮੈਂ ਹਰ ਰੋਜ਼ ਟੁੱਟਦੀ ਸੀ। ਰਾਤ ਨੂੰ ਜਦੋਂ ਸਭ ਸੌਂ ਜਾਂਦੇ, ਮੈਂ ਸਿਰਹਾਣੇ ਵਿੱਚ ਮੂੰਹ ਲੁਕਾ ਕੇ ਰੋਂਦੀ। ਮੇਰੀਆਂ ਅੱਖਾਂ ਦੇ ਹੰਝੂ ਸਿਰਫ਼ ਸਿਰਹਾਣਾ ਜਾਣਦਾ ਸੀ। ਮੈਂ ਹੱਸਦੀ ਵੀ ਸੀ, ਕੰਮ ਵੀ ਕਰਦੀ ਸੀ, ਪਰ ਮੇਰੇ ਅੰਦਰ ਦਾ ਸੰਨਾਟਾ ਹਰ ਦਿਨ ਵਧਦਾ ਜਾ ਰਿਹਾ ਸੀ। ਅਰਜੁਨ ਹਰ ਵੇਲੇ ਮੇਰਾ ਸਹਾਰਾ ਬਣੇ ਰਹੇ। ਉਹਨਾਂ ਨੇ ਕਦੇ ਮੈਨੂੰ ਇਕੱਲਾ ਮਹਿਸੂਸ ਨਹੀਂ ਹੋਣ ਦਿੱਤਾ। ਪਰ ਪਿਤਾ ਅਤੇ ਬੇਟੀ ਦਾ ਰਿਸ਼ਤਾ ਅਜਿਹਾ ਹੁੰਦਾ ਹੈ, ਜਿਸ ਨੂੰ ਕੋਈ ਹੋਰ ਨਹੀਂ ਭਰ ਸਕਦਾ। ਹੌਲੀ-ਹੌਲੀ ਮੈਂ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ। ਮੈਂ ਜਾਣਦੀ ਸੀ ਕਿ ਜੇ ਪਿਤਾ ਜੀ ਹੁੰਦੇ ਤਾਂ ਚਾਹੁੰਦੇ ਕਿ ਉਹਨਾਂ ਦੀ ਬੇਟੀ ਹਾਰ ਨਾ ਮੰਨੇ। ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਮੈਂ ਟੁੱਟਾਂਗੀ ਨਹੀਂ। ਪਰ ਇਹ ਸੱਚ ਹੈ ਕਿ ਮੇਰੇ ਅੰਦਰ ਇੱਕ ਖਾਲੀਪਨ ਹਮੇਸ਼ਾ ਜਿਉਂਦਾ ਰਿਹਾ। ਪਿਤਾ ਜੀ ਦੇ ਜਾਣ ਤੋਂ ਬਾਅਦ ਜ਼ਿੰਦਗੀ ਤਾਂ ਚੱਲ ਰਹੀ ਸੀ, ਪਰ ਅੰਦਰੋਂ ਮੈਂ ਹਰ ਦਿਨ ਖਾਲੀਪਨ ਮਹਿਸੂਸ ਕਰਦੀ ਸੀ। ਬਾਹਰੋਂ ਮੈਂ ਮੁਸਕਰਾਉਂਦੀ ਸੀ, ਸਭ ਨੂੰ ਲੱਗਦਾ ਸੀ ਕਿ ਮੈਂ ਠੀਕ ਹਾਂ, ਪਰ ਸੱਚ ਇਹ ਸੀ ਕਿ ਰਾਤ ਦੇ ਹਨੇਰੇ ਵਿੱਚ ਮੇਰੀ ਰੂਹ ਸਿਸਕਦੀ ਸੀ। ਮੈਨੂੰ ਅਕਸਰ ਲੱਗਦਾ ਸੀ ਕਿ ਮੈਂ ਇਕੱਲੀ ਹਾਂ। ਹਾਂ, ਅਰਜੁਨ ਮੇਰੇ ਨਾਲ ਸੀ। ਉਹਨਾਂ ਦਾ ਪਿਆਰ, ਉਹਨਾਂ ਦਾ ਸਹਾਰਾ ਮੇਰੇ ਲਈ ਸਭ ਤੋਂ ਵੱਡੀ ਤਾਕਤ ਸੀ। ਪਰ ਪਿਤਾ ਜੀ ਦੀ ਕਮੀ ਉਹ ਕਮੀ ਸੀ ਜਿਸ ਨੂੰ ਕੋਈ ਵੀ ਪੂਰਾ ਨਹੀਂ ਕਰ ਸਕਦਾ। ਇਸ ਦੌਰਾਨ ਮੈਂ ਮਹਿਸੂਸ ਕੀਤਾ ਕਿ ਮੇਰੇ ਅੰਦਰ ਜੋ ਗੱਲਾਂ ਉਮੜ-ਘੁਮੜ ਰਹੀਆਂ ਹਨ, ਉਹਨਾਂ ਨੂੰ ਕਿਤੇ ਉਤਾਰਨਾ ਜ਼ਰੂਰੀ ਹੈ। ਜੇ ਮੈਂ ਉਹਨਾਂ ਨੂੰ ਦਬਾ ਕੇ ਰੱਖਾਂਗੀ ਤਾਂ ਸ਼ਾਇਦ ਮੈਂ ਆਪਣੇ ਆਪ ਤੋਂ ਹਾਰ ਜਾਵਾਂਗੀ। ਇੱਕ ਦਿਨ ਮੈਂ ਅਲਮਾਰੀ ਵਿੱਚੋਂ ਪੁਰਾਣੀ ਕਾਪੀ ਕੱਢੀ। ਉਸੇ ਕਾਪੀ ਵਿੱਚ ਪਿਤਾ ਜੀ ਮੈਨੂੰ ਕਦੇ ਕਵਿਤਾਵਾਂ ਲਿਖਣ ਲਈ ਕਹਿੰਦੇ ਸੀ। ਮੈਂ ਪੈੱਨ ਚੱਕਿਆ ਅਤੇ ਲਿਖਣਾ ਸ਼ੁਰੂ ਕੀਤਾ, "ਅੱਜ ਪਾਪਾ ਜੀ ਦੀ ਬਹੁਤ ਯਾਦ ਆ ਰਹੀ ਹੈ। ਕਾਸ਼ ਉਹ ਹੁੰਦੇ ਤਾਂ ਮੈਨੂੰ ਗਲੇ ਲਗਾ ਕੇ ਕਹਿੰਦੇ, ਬੇਟੀ, ਤੂੰ ਇਕੱਲੀ ਨਹੀਂ ਹੈ।" ਸ਼ੁਰੂ ਵਿੱਚ ਮੈਂ ਸਿਰਫ਼ ਦੋ-ਤਿੰਨ ਲਾਈਨਾਂ ਹੀ ਲਿਖ ਪਾਉਂਦੀ ਸੀ, ਪਰ ਹੌਲੀ-ਹੌਲੀ ਇਹ ਮੇਰੀ ਆਦਤ ਬਣ ਗਈ। ਜਦੋਂ ਵੀ ਦਿਲ ਭਾਰੀ ਹੁੰਦਾ, ਮੈਂ ਡਾਇਰੀ ਖੋਲ੍ਹ ਲੈਂਦੀ। ਉਸ ਵਿੱਚ ਮੈਂ ਆਪਣੇ ਹੰਝੂ ਅਤੇ ਆਪਣਾ ਡਰ, ਆਪਣੀਆਂ ਯਾਦਾਂ, ਸਭ ਕੁਝ ਲਿਖ ਦਿੰਦੀ। ਹੌਲੀ-ਹੌਲੀ ਡਾਇਰੀ ਮੇਰੇ ਲਈ ਮਾਂ-ਬਾਪ, ਦੋਸਤ ਅਤੇ ਆਈਨਾ ਸਭ ਬਣ ਗਈ। ਉਸ ਵਿੱਚ ਮੈਂ ਆਪਣਾ ਪੂਰਾ ਦਿਲ ਖੋਲ੍ਹ ਦਿੱਤਾ। ਇੱਕ ਰਾਤ ਅਰਜੁਨ ਨੇ ਮੈਨੂੰ ਡਾਇਰੀ ਲਿਖਦਿਆਂ ਦੇਖਿਆ। ਉਹਨਾਂ ਨੇ ਪੁੱਛਿਆ, "ਕੀ ਲਿਖ ਰਹੀ ਹੈਂ, ਸਿਮਰਨ?" ਮੈਂ ਕਿਹਾ, "ਬੱਸ ਆਪਣੇ ਮਨ ਦੀਆਂ ਗੱਲਾਂ।" ਉਹ ਮੁਸਕਰਾਏ ਅਤੇ ਕਿਹਾ, "ਚੰਗਾ ਹੈ, ਜਦੋਂ ਮਨ ਭਾਰੀ ਹੋਵੇ ਤਾਂ ਕਾਗਜ਼ 'ਤੇ ਉਤਾਰ ਦੇ। ਇਹ ਸ਼ਬਦ ਤੈਨੂੰ ਸੰਭਾਲ ਲੈਣਗੇ।" ਉਹਨਾਂ ਦੀ ਇਹ ਗੱਲ ਸੁਣ ਕੇ ਮੈਨੂੰ ਲੱਗਿਆ ਕਿ ਹਾਂ, ਸ਼ਾਇਦ ਇਹੀ ਤਰੀਕਾ ਹੈ ਆਪਣੇ ਆਪ ਨੂੰ ਬਚਾਉਣ ਦਾ। ਕੁਝ ਮਹੀਨਿਆਂ ਬਾਅਦ ਅਰਜੁਨ ਨੇ ਮੇਰੇ ਨਾਲ ਇੱਕ ਗੱਲ ਸਾਂਝੀ ਕੀਤੀ, "ਸਿਮਰਨ, ਮੈਂ ਸੋਚ ਰਿਹਾ ਹਾਂ ਕਿ ਪਿੰਡ ਵਿੱਚ ਇੱਕ ਛੋਟਾ ਜਿਹਾ ਪੁਸਤਕਾਲਾ ਖੋਲ੍ਹਾਂ।" ਮੈਂ ਹੈਰਾਨੀ ਨਾਲ ਪੁੱਛਿਆ, "ਪੁਸਤਕਾਲਾ? ਇੱਥੇ ਪਿੰਡ ਵਿੱਚ?" ਉਹ ਬੋਲੇ, "ਹਾਂ, ਇੱਥੇ ਬੱਚਿਆਂ ਕੋਲ ਕਿਤਾਬਾਂ ਨਹੀਂ ਹਨ। ਜੇ ਅਸੀਂ ਇੱਕ ਲਾਇਬ੍ਰੇਰੀ ਬਣਾ ਦੇਈਏ ਤਾਂ ਬੱਚੇ ਪੜ੍ਹ ਸਕਣਗੇ, ਸੁਪਨੇ ਦੇਖ ਸਕਣਗੇ।" ਉਹਨਾਂ ਦੀਆਂ ਅੱਖਾਂ ਵਿੱਚ ਚਮਕ ਸੀ। ਉਹੀ ਚਮਕ ਜੋ ਮੈਂ ਕਦੇ ਪਿਤਾ ਜੀ ਦੀਆਂ ਅੱਖਾਂ ਵਿੱਚ ਦੇਖੀ ਸੀ, ਜਦੋਂ ਉਹ ਕਹਿੰਦੇ ਸੀ ਕਿ ਮੈਨੂੰ ਪੜ੍ਹਾ-ਲਿਖਾ ਕੇ ਅੱਗੇ ਵਧਾਉਣਾ ਹੈ।" ਮੈਂ ਤੁਰੰਤ ਕਿਹਾ, "ਮੈਂ ਤੁਹਾਡੇ ਨਾਲ ਹਾਂ।" ਹੌਲੀ-ਹੌਲੀ ਤਿਆਰੀ ਸ਼ੁਰੂ ਹੋਈ। ਪਿੰਡ ਦੇ ਲੋਕਾਂ ਨੇ ਵੀ ਮਦਦ ਕੀਤੀ। ਕਿਸੇ ਨੇ ਪੁਰਾਣੀਆਂ ਕਿਤਾਬਾਂ ਦਿੱਤੀਆਂ, ਕਿਸੇ ਨੇ ਫਰਨੀਚਰ। ਅਰਜੁਨ ਨੇ ਆਪਣੇ ਕੁਝ ਪੈਸੇ ਲਾਏ ਅਤੇ ਮੈਂ ਵੀ ਪਿਤਾ ਜੀ ਦੀ ਦਿੱਤੀ ਜ਼ਮੀਨ ਦਾ ਇੱਕ ਛੋਟਾ ਜਿਹਾ ਹਿੱਸਾ ਵੇਚ ਕੇ ਮਦਦ ਕੀਤੀ। ਆਖ਼ਰਕਾਰ ਉਹ ਦਿਨ ਆਇਆ ਜਦੋਂ ਸਾਡਾ ਪੁਸਤਕਾਲਾ ਖੁੱਲ੍ਹਿਆ। ਪਿੰਡ ਦੇ ਬੱਚਿਆਂ ਦੀਆਂ ਅੱਖਾਂ ਵਿੱਚ ਜੋ ਚਮਕ ਸੀ, ਉਸ ਨੂੰ ਦੇਖ ਕੇ ਮੈਨੂੰ ਲੱਗਿਆ ਜਿਵੇਂ ਮੇਰੇ ਪਿਤਾ ਜੀ ਕਿਤੇ ਉੱਪਰੋਂ ਮੁਸਕਰਾ ਰਹੇ ਹੋਣ। ਪੁਸਤਕਾਲੇ ਵਿੱਚ ਅਰਜੁਨ ਨੇ ਇੱਕ ਕੋਨੇ ਵਿੱਚ ਮੇਰੀ ਪੁਰਾਣੀ ਡਾਇਰੀ ਰੱਖ ਦਿੱਤੀ। ਉਹਨਾਂ ਨੇ ਕਿਹਾ, "ਇਹ ਡਾਇਰੀ ਸਿਰਫ਼ ਤੇਰੀ ਨਹੀਂ, ਸਿਮਰਨ। ਇਹ ਉਹਨਾਂ ਸਭ ਦੀ ਹੈ ਜੋ ਇਕੱਲਾਪਨ ਮਹਿਸੂਸ ਕਰਦੇ ਹਨ। ਜਦੋਂ ਕੋਈ ਇਸ ਨੂੰ ਪੜ੍ਹੇਗਾ, ਤਾਂ ਉਸ ਨੂੰ ਲੱਗੇਗਾ ਕਿ ਉਹ ਇਕੱਲਾ ਨਹੀਂ ਹੈ।" ਪਹਿਲਾਂ ਮੈਨੂੰ ਝਿਜਕ ਹੋਈ, ਪਰ ਫਿਰ ਮੈਂ ਸੋਚਿਆ ਕਿ ਜੇ ਮੇਰੀਆਂ ਲਿਖੀਆਂ ਗੱਲਾਂ ਕਿਸੇ ਨੂੰ ਸਹਾਰਾ ਦੇ ਸਕਣ, ਤਾਂ ਇਸ ਤੋਂ ਵੱਡਾ ਪੁੰਨ ਕੀ ਹੋਵੇਗਾ। ਹੌਲੀ-ਹੌਲੀ ਮੈਂ ਹਰ ਸਵੇਰ ਪੁਸਤਕਾਲਾ ਜਾਣ ਲੱਗੀ। ਪਿੰਡ ਦੇ ਬੱਚੇ ਮੈਨੂੰ ਘੇਰ ਲੈਂਦੇ, "ਦੀਦੀ, ਇਹ ਕਹਾਣੀ ਪੜ੍ਹ ਕੇ ਸੁਣਾਓ। ਦੀਦੀ, ਇਹ ਤਸਵੀਰ ਦੇਖੋ।" ਉਹਨਾਂ ਦੀਆਂ ਮਾਸੂਮ ਅੱਖਾਂ ਵਿੱਚ ਉਹੀ ਚਮਕ ਸੀ ਜੋ ਮੈਂ ਕਦੇ ਪਿਤਾ ਜੀ ਅਤੇ ਫਿਰ ਅਰਜੁਨ ਦੀਆਂ ਅੱਖਾਂ ਵਿੱਚ ਦੇਖੀ ਸੀ। ਜਦੋਂ ਬੱਚੇ ਮੈਨੂੰ ਆਪਣੀਆਂ ਛੋਟੀਆਂ-ਛੋਟੀਆਂ ਕਹਾਣੀਆਂ ਸੁਣਾਉਂਦੇ, ਤਾਂ ਮੈਨੂੰ ਲੱਗਦਾ ਕਿ ਮੈਂ ਸੱਚਮੁੱਚ ਜ਼ਿੰਦਗੀ ਦਾ ਨਵਾਂ ਅਰਥ ਪਾ ਲਿਆ ਹੈ। ਪਿਤਾ ਜੀ ਦਾ ਜਾਣਾ ਮੇਰੇ ਲਈ ਬਹੁਤ ਵੱਡਾ ਸਦਮਾ ਸੀ, ਪਰ ਹੁਣ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਮੈਨੂੰ ਜੋ ਤਾਕਤ ਦਿੱਤੀ ਸੀ, ਉਹੀ ਮੈਨੂੰ ਇੱਥੋਂ ਤੱਕ ਲਿਆਈ ਹੈ। ਜਦੋਂ ਵੀ ਮੈਂ ਬੱਚਿਆਂ ਵਿੱਚ ਬੈਠਦੀ ਹਾਂ, ਮੈਨੂੰ ਲੱਗਦਾ ਹੈ ਕਿ ਮੈਂ ਪਿਤਾ ਜੀ ਦੇ ਅਧੂਰੇ ਸੁਪਨਿਆਂ ਨੂੰ ਪੂਰਾ ਕਰ ਰਹੀ ਹਾਂ। ਕਦੇ-ਕਦੇ ਰਾਤ ਨੂੰ ਡਾਇਰੀ ਪੜ੍ਹਦਿਆਂ ਮੈਨੂੰ ਰੋਣਾ ਆਉਂਦਾ ਹੈ, ਪਰ ਹੁਣ ਉਹ ਹੰਝੂ ਕਮਜ਼ੋਰੀ ਦੇ ਨਹੀਂ, ਸਗੋਂ ਸੰਤੋਸ਼ ਦੇ ਹਨ। ਅੱਜ ਮੈਂ ਸਮਝ ਗਈ ਹਾਂ ਕਿ ਜ਼ਿੰਦਗੀ ਸਿਰਫ਼ ਸਾਡੀ ਨਹੀਂ ਹੁੰਦੀ, ਇਹ ਉਹਨਾਂ ਸਭ ਦੀ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਆਪਣਾ ਮੰਨਦੇ ਹਾਂ। ਰਿਸ਼ਤੇ ਖੂਨ ਨਾਲ ਨਹੀਂ, ਦਿਲ ਨਾਲ ਬਣਦੇ ਹਨ ਅਤੇ ਜਦੋਂ ਅਸੀਂ ਆਪਣੇ ਟੁੱਟੇ ਹੋਏ ਦਿਲ ਦੇ ਟੁਕੜਿਆਂ ਨੂੰ ਜੋੜ ਕੇ ਕਿਸੇ ਹੋਰ ਦੀ ਮਦਦ ਕਰਦੇ ਹਾਂ, ਤਾਂ ਉਹੀ ਟੁਕੜੇ ਸਾਡੀ ਜ਼ਿੰਦਗੀ ਦੀ ਸਭ ਤੋਂ ਸੁੰਦਰ ਕਹਾਣੀ ਬਣ ਜਾਂਦੇ ਹਨ। ਹੁਣ ਮੇਰੀ ਸਵੇਰ ਪੁਸਤਕਾਲਾ ਵਿੱਚ ਬੱਚਿਆਂ ਦੇ ਹਾਸੇ ਨਾਲ ਸ਼ੁਰੂ ਹੁੰਦੀ ਹੈ। ਮੈਂ ਉਹਨਾਂ ਦੀਆਂ ਅੱਖਾਂ ਵਿੱਚ ਸੁਪਨੇ ਦੇਖਦੀ ਹਾਂ ਅਤੇ ਉਹਨਾਂ ਵਿੱਚ ਪਿਤਾ ਜੀ ਦੀ ਝਲਕ ਪਾਉਂਦੀ ਹਾਂ। ਮੈਨੂੰ ਯਕੀਨ ਹੈ ਕਿ ਪਿਤਾ ਜੀ ਜਿੱਥੇ ਵੀ ਹੋਣਗੇ, ਮਾਣ ਨਾਲ ਕਹਿ ਰਹੇ ਹੋਣਗੇ, "ਇਹ ਮੇਰੀ ਬੇਟੀ ਸਿਮਰਨ ਹੈ। ਉਸ ਨੇ ਇਕੱਲੇਪਨ ਨੂੰ ਤਾਕਤ ਬਣਾ ਲਿਆ।" ਮੇਰੀ ਕਹਾਣੀ ਇੱਥੇ ਖ਼ਤਮ ਨਹੀਂ ਹੁੰਦੀ, ਸਗੋਂ ਇੱਥੋਂ ਸ਼ੁਰੂ ਹੁੰਦੀ ਹੈ, ਕਿਉਂਕਿ ਮੈਂ ਸਿੱਖਿਆ ਹੈ ਕਿ ਇਕੱਲਾਪਨ ਅੰਤ ਨਹੀਂ, ਸਗੋਂ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਹੁੰਦਾ ਹੈ। ਕਹਾਣੀ ਦਾ ਸਭ ਤੋਂ ਵੱਡਾ ਸੁਨੇਹਾ ਇਹੀ ਹੈ ਕਿ ਸਾਡੀ ਜ਼ਿੰਦਗੀ ਸਿਰਫ਼ ਸਾਡੀ ਨਹੀਂ ਹੁੰਦੀ, ਇਹ ਉਹਨਾਂ ਸਭ ਦੀ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਆਪਣਾ ਮੰਨਦੇ ਹਾਂ, ਜਿਨ੍ਹਾਂ ਨੂੰ ਸਹਾਰਾ ਦਿੰਦੇ ਹਾਂ। ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਰਿਸ਼ਤੇ ਖੂਨ ਨਾਲ ਨਹੀਂ, ਸਗੋਂ ਦਿਲ ਨਾਲ ਬਣਦੇ ਹਨ ਅਤੇ ਜਦੋਂ ਅਸੀਂ ਆਪਣੇ ਟੁੱਟੇ ਹੋਏ ਦਿਲ ਦੇ ਟੁਕੜਿਆਂ ਨੂੰ ਜੋੜ ਕੇ ਦੂਜਿਆਂ ਦੀ ਮਦਦ ਕਰਦੇ ਹਾਂ, ਤਾਂ ਉਹੀ ਟੁਕੜੇ ਮਿਲ ਕੇ ਸਾਡੀ ਜ਼ਿੰਦਗੀ ਦੀ ਸਭ ਤੋਂ ਸੁੰਦਰ ਕਹਾਣੀ ਬਣ ਜਾਂਦੇ ਹਨ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।